ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਇਸ ਤਰੀਕੇ ਦੇ ਨਾਲ ਜਿਹੜੀਆਂ ਆਪਾਂ ਪਲੋਈਆਂ ਦੇ ਥੱਲੇ ਲੀਰਾਂ ਲਾਉਂਦੇ ਹਾਂ, ਪਲੇਟਾਂ ਦੇ ਥੱਲੇ, ਉਹ ਆਪਾਂ ਪੂਰੇ ਸੱਤ ਸੱਤ ਇੰਚ ਦੀਆਂ ਕੱਟ ਲਈਆਂ ਨੇ। ਤੇ ਇਹ ਆਪਾਂ ਮੋਢਿਆਂ ਦੀ ਕਾਟ ਦੇ ਵਿੱਚੋਂ ਕੱਟੀਆਂ ਨੇ ਰੇਵ ਲੀਰਾਂ, ਰੇਵ। ਇਹ ਪੂਰੇ ਸੱਤ ਸੱਤ ਇੰਚ ਦੀਆਂ ਆਪਾਂ ਕੱਟ ਲਈਆਂ ਨੇ। ਇਹ ਤਿੰਨ ਨੇ, ਇੱਕ ਆਪਾਂ ਲਾ ਦਿੱਤੀ ਹੈ ਤੇ ਇੱਕ ਇਸ ਤਰੀਕੇ ਦੇ ਨਾਲ ਲਾਉਣੀ ਹੈ ਆਪਾਂ, ਜਿਹੜੀ ਦੋਨਾਂ ਪਾਸੇ ਆ ਜੇ ਵਿੱਚ ਕਾਟਨ ਦਾ ਸੂਟ ਹੈ। ਠੀਕ ਹੈ ਜੀ। ਜੇ ਤੁਹਾਨੂੰ ਲੱਗਦਾ ਵੀ ਛਿੱਜਣ ਦਾ ਖਤਰਾ, ਫਿਰ ਤੁਸੀਂ ਇਸ ਤਰ੍ਹਾਂ ਦੋਨਾਂ ਪਾਸੇ ਲਾ ਸਕਦੇ ਹੋ। ਲੀਰ ਲਾਉਣ ਦਾ ਬਹੁਤ ਇਹ ਸਹੀ ਤਰੀਕਾ ਹੈ। ਤੁਸੀਂ ਕਾਰੀ ਵੀ ਲਾ ਸਕਦੇ ਹੋ ਤੇ ਇਸ ਤਰ੍ਹਾਂ ਡਬਲ ਕਰਕੇ ਵੀ ਲਾ ਸਕਦੇ ਹੋ। ਇਸ ਤਰ੍ਹਾਂ ਜਿਹੜੇ ਨਿਸ਼ਾਨ ਲਾਏ ਹੋਏ ਨੇ ਆਪਾਂ ਸੱਤ ਸੱਤ ਇੰਚ ਤੇ ਇਹ ਲਾਏ ਨੇ, ਸੱਤ ਇੰਚ ਦਾ ਆਪਣਾ ਪਲੇਟ ਪੈਣਾ ਵਾ। ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਤੇ ਆ ਜਿਹੜੀ ਇਹ ਵੀ ਇੱਕ ਤੋਂ ਡੇਢ ਇੰਚ ਚੌ ਇਹਦੀ ਚੌੜਾਈ ਹੈ ਲੀਰ ਦੀ। ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਜਿਹੜੇ ਨਿਸ਼ਾਨ ਦੇ ਉੱਤੇ ਹੀ ਧਰਨਾ ਵਿਚਾਲਾ ਕਰਕੇ, ਇਸ ਤਰ੍ਹਾਂ ਇਸ ਤਰ੍ਹਾਂ ਧਰ ਕੇ ਇੱਧਰੋਂ ਵੀ ਆਪਾਂ ਇਸ ਤਰ੍ਹਾਂ। ਫਿਰ ਨਾ ਜੇ ਲੀਰਾਂ ਪੂਰੀਆਂ ਪੂਰੀਆਂ ਕੱਟੀਆਂ ਹੋਣ, ਫਿਰ ਵੇਖਣਾ ਨਹੀਂ ਪੈਂਦਾ ਵੀ ਨਿਸ਼ਾਨ ਕਿੱਥੇ ਲੱਗਾ। ਆਪਾਂ ਇਸ ਤਰ੍ਹਾਂ ਕਰਕੇ ਲੀਰ ਦੇ ਉੱਤੇ ਹੀ ਲਿਆਵਾਂਗੇ। ਇਸ ਤਰ੍ਹਾਂ ਦੋਨੇ ਪਾਸੋਂ ਕਰਕੇ, ਇੱਧਰੋਂ ਵੀ ਇਸ ਤਰ੍ਹਾਂ, ਇੱਧਰੋਂ ਵੀ, ਫਿਰ ਆਪਾਂ ਪਲੋਈ ਪਾਵਾਂਗੇ ਤੇ ਆਪਣਾ ਕਮੀਜ਼ ਬਿਲਕੁਲ ਵੀ ਛਿੱਜੇਗਾ ਨਹੀਂ। ਇਹਨੂੰ ਇਹਦੇ ਆਪਾਂ ਕੋਨੇ ਤੇ ਧਰਨਾ, ਜਿੱਥੇ ਆਪਣਾ ਆਪਣੀ ਲੀਰ ਲੱਗੀ ਹੈ ਨਾ, ਇੱਥੇ ਨਾਲ ਕੋਨੇ ਤੇ ਹੀ ਆਪਾਂ ਧਰ ਦੇਣਾ ਹੈਗਾ। ਤੇ ਹਮੇਸ਼ਾ ਹੀ ਧਾਗੇ ਦੇ ਪਿੱਛੇ ਥੋੜ੍ਹੇ ਜਿਹੇ ਵਲ ਜੇ ਹਨਾ ਘੁਮਾ ਲੈਣੇ ਚਾਹੀਦੇ ਨੇ। ਜਦੋਂ ਆਪਣੀ ਇਹ ਆਪਾਂ ਮਸ਼ੀਨ ਉਤਾਰਦੇ ਆ ਨਾ ਕੱਪੜੇ ਤੋਂ, ਉਦੋਂ ਥੋੜ੍ਹੀ ਦੋ ਕੁ ਮਿੰਟ ਚਲਾ ਲਈਏ, ਤਾਂ ਦੋ ਕੁ ਮਿੰਟ ਤਾਂ ਨਹੀਂ, ਤੇ ਉੱਦਾਂ ਚਲਾ ਲਈਏ ਦੋ ਕੁ ਪੈਰ, ਤੇ ਵਧੀਆ ਬਣ ਜਾਂਦੀ ਹੈਗੀ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਪੂਰਾ ਬਰਾਬਰ ਕਰਕੇ ਨਾ, ਅੱਧੇ ਅੱਧੇ ਇੰਚ ਦੇ ਆਪਣੇ ਪਲੇਟ ਪੈਂਦੇ ਨੇ, ਦੋਨਾਂ ਪਾਸੇ ਅੱਧਾ ਅੱਧਾ ਇੰਚ ਹੋ ਜਾਂਦਾ। ਚਾਹੋ ਤਾਂ ਤੁਸੀਂ ਨਿਸ਼ਾਨੀ ਵੀ ਲਾ ਸਕਦੇ ਹੋ ਅੱਧੇ ਇੰਚ ਦੀ, ਵਿਚਾਲਿਓਂ ਅੱਧਾ ਇੰਚ ਹੁੰਦਾ ਤੇ ਸਾਈਡਾਂ ਤੋਂ ਜਿਹੜਾ ਪਤਲਾ ਹੁੰਦਾ ਹੈਗਾ। ਇਸ ਲਈ ਆਪਾਂ ਹੌਲੀ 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 ਕਰਕੇ ਵਿਚਾਲੇ ਲਿਆ ਕੇ ਅੱਧੇ ਇੰਚ ਤੇ, ਤੇ ਫਿਰ ਆਪਾਂ ਬਰੀਕ ਕਰ ਲੈਣਾ ਪਲੇਟ। ਇਸ ਤਰ੍ਹਾਂ ਧਾਗੇ ਦੇ ਦੋਨਾਂ ਪਾਸੇ ਵਲ ਪਏ ਹੁੰਦੇ ਨੇ ਨਾ ਜਿਹੜੇ, ਇਸ ਤਰ੍ਹਾਂ ਧਾਗੇ ਦੇ ਦੋਨਾਂ ਪਾਸੇ ਜਿਹੜੇ ਵਲ ਪੈ ਜਾਂਦੇ ਨੇ, ਇਹਦੇ ਨਾਲ ਆਪਣਾ ਜਿਹੜਾ ਇਹ ਉੱਧੜਦੀ ਨਹੀਂ ਸਿਲਾਈ ਬਿਲਕੁਲ ਵੀ। ਤੇ ਇਸ ਤਰ੍ਹਾਂ ਪਲੋਈ ਆਪਾਂ ਪਾਈਏ, ਦੇਖੋ ਵਿਚਾਲਿਓ ਆਪਾਂ ਡੂੰਘੀ ਕੀਤੀ ਹੈ, ਸਾਈਡਾਂ ਤੋਂ ਆਪਾਂ ਬਰੀਕ ਕੀਤੀ ਹੈ ਤੇ ਦੋਨਾਂ ਪਾਸੇ ਆਪਣੇ ਲੀਰ ਲੱਗ ਗਈ ਹੈ। ਤੇ ਸਿੱਧਾ ਕਰਕੇ ਇਹ ਦੋਨੇ ਪਾਸੇ ਇਸ ਤਰ੍ਹਾਂ ਦੇ ਲੱਗਣਗੇ, ਇਸ ਤਰ੍ਹਾਂ ਦੇ।
ਬਹੁਤ ਸੋਹਣੇ, ਬਿਲਕੁਲ ਉਹ ਨਹੀਂ ਹੁੰਦੇ। ਜੇ ਤੁਸੀਂ ਚਾਹੋ ਤਾਂ ਤੁਸੀਂ ਕਾਰੀ ਕਾਰੀ ਵੀ ਲੀਰ ਲਾ ਸਕਦੇ ਹੋ, ਤੇ ਨਹੀਂ ਤਾਂ ਤੁਸੀਂ ਇਸ ਤਰ੍ਹਾਂ ਦੂਹਰੀ ਲੀਰ ਲਾ ਕੇ ਤੇ ਬਹੁਤ ਸੋਹਣੇ ਪਲੇਟ ਤੁਹਾਡੇ ਬਿਲਕੁਲ ਵੀ ਛਿੱਜਦੇ ਨਹੀਂ, ਦੋਨਾਂ ਪਾਸੇ ਆਪਣੇ ਕੱਪੜੇ ਨੂੰ ਨਾ ਦਬਾ ਰਹੂਗਾ। ਇਸ ਤਰ੍ਹਾਂ ਜਿੰਨੇ ਮਰਜ਼ੀ ਤੁਸੀਂ ਟੈਟ ਸੂਟ ਪਾਓ, ਇਹ ਟੈਟ ਸੂਟ ਦੀ ਫਿਟਿੰਗ ਵਾਸਤੇ ਬਹੁਤ ਵਧੀਆ ਹੁੰਦਾ ਵੀ ਜਿਹੜੇ ਥੋੜ੍ਹੇ ਲੂਜ ਪਾਉਂਦੇ ਨੇ ਉਹਨਾਂ ਦਾ ਕੋਈ ਚੱਕਰ ਨਹੀਂ ਹੁੰਦਾ, ਤੇ ਜਿਹੜੇ ਟੈਟ ਸੂਟ ਪਾਉਂਦੇ ਨੇ ਨਾ ਉਹਨਾਂ ਦੇ ਹਮੇਸ਼ਾ ਹੀ ਛਿੱਜ ਜਾਂਦੇ ਨੇ ਸੂਟ। ਤੇ ਇਸੇ ਤਰ੍ਹਾਂ ਹੀ ਆਪਾਂ ਪਲੇਟ ਪਾਵਾਂਗੇ ਆਹ ਵਾਲੇ ਆਪਣੇ ਕਮੀਜ਼ ਤੇ, ਆਹ ਵਾਲੀਆਂ ਪਲੋਈਆਂ ਵੀ ਪਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ, ਤੇ ਆਹ ਵੀ ਆਪਾਂ ਪਾ ਲੈਂਦੇ ਹਾਂ। ਇਹ ਦੋ ਆਪਣੀਆਂ ਲੀਰਾਂ ਨੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਬਿਲਕੁਲ ਵਿਚਾਲਾ ਕਰ ਲੈਣਾ ਤੇ ਫਿਰ ਵਿਚਾਲਾ ਕਰਕੇ ਇਸ ਤਰ੍ਹਾਂ ਧਰ ਲੈਣੀ ਹੈ, ਇਸ ਤਰ੍ਹਾਂ ਮੋੜ ਲੈਣੀ ਹੈ। ਇਧਰੋਂ ਵੀ ਆਪਾਂ ਇਸ ਸਾਈਡ ਤੇ ਲਿਆ ਕੇ ਇਹ ਲੀਰ ਰੇਵ ਆਪਾਂ ਥੋੜ੍ਹੀ ਖਿੱਚ ਵੀ ਸਕਦੇ ਹਾਂ, ਕੋਈ ਚੱਕਰ ਨਹੀਂ ਹੁੰਦਾ, ਥੋੜ੍ਹੀ ਘਣੀ ਖਿੱਚ ਵੀ ਸਕਦੇ, ਪਰ ਪੂਰੀ ਆਪਣੀ। ਇਹਦੇ ਵੀ ਆਪਾਂ ਉਸੇ ਤਰ੍ਹਾਂ ਪਲੇਟ ਆਪਾਂ ਉਸੇ ਤਰ੍ਹਾਂ ਹੀ ਪਾਉਣੇ ਨੇ ਜਿਵੇਂ ਆਪਾਂ ਕੱਪੜੇ ਤੇ ਪਾਉਣੇ ਹੁੰਦੇ ਆ। ਇੱਥੋਂ ਆਪਾਂ ਬਿਲਕੁਲ ਬਰੀਕ ਤੋਪਾ ਚੱਕਣਾ। ਇਸ ਤਰ੍ਹਾਂ ਥੋੜ੍ਹਾ ਜਿਹਾ ਚਲਾ ਕੇ ਤੇ ਤੁਸੀਂ ਦੋਨੇ ਪਾਸੋਂ ਜਿਹੜੇ ਇਹ ਕੱਟ ਸਕਦੇ ਹੋ ਇਸ ਤਰ੍ਹਾਂ। ਆਹ ਦੇਖੋ, ਇੰਨੇ ਇੰਨੇ ਆਪਾਂ ਰੱਖਣੇ ਨੇ। ਤੇ ਦੇਖੋ ਤੁਸੀਂ ਪਲੇਟ ਕਿੰਨਾ ਸੋਹਣਾ ਪਿਆ ਹੈਗਾ ਆਪਣਾ, ਸਾਈਡਾਂ ਤੋਂ ਬਰੀਕ, ਇਸ ਸਾਈਡ ਤੋਂ ਵੀ ਬਰੀਕ, ਬਿਲਕੁਲ ਇੱਕ ਪੁਆਇੰਟ ਤੋਂ ਚੱਕਿਆ ਆਪਾਂ ਵਿਚਾਲੇ ਅੱਧੇ ਇੰਚ ਦਾ। ਇਸ ਤਰੀਕੇ ਦੇ ਨਾਲ ਨਾ ਤੁਸੀਂ ਜੇ ਕੋਈ ਵੀ ਜ਼ਿਆਦਾ ਟਾਈਟ ਸੂਟ ਪਾਉਂਦਾ, ਜ਼ਿਆਦਾ ਫਿਟਿੰਗ ਵਾਲੇ, ਤਾਂ ਉਹਨਾਂ ਵਾਸਤੇ ਇਹ ਬਹੁਤ ਵਧੀਆ ਤਰੀਕਾ ਹੈਗਾ। ਇਹਦੇ ਨਾਲ ਇਸ ਤਰ੍ਹਾਂ ਫਿਟਿੰਗ ਵੀ ਬਹੁਤ ਵਧੀਆ ਆਉਂਦੀ ਹੈ। ਇਹਨੂੰ ਵੀ ਆਪਾਂ ਇਸ ਤਰ੍ਹਾਂ ਕਰਕੇ ਧਰ ਲੈਣਾ ਗਾ, ਇਸ ਤਰ੍ਹਾਂ ਮਾੜਾ ਜਿਹਾ ਖਿੱਚ ਲੈਣਾ ਬਸ, ਤੇ ਬਹੁਤ ਵਧੀਆ ਪਲੇਟ ਪੈਂਦੇ ਨੇ ਇਸ ਤਰੀਕੇ ਦੇ ਨਾਲ। ਲੀਰ ਦੇ ਵਿਚਾਲੇ ਆਪਣਾ ਐਨ ਬਿਲਕੁਲ ਕੱਪੜਾ ਤੁਰ ਜਾਂਦਾ, ਜਦੋਂ ਆਪਾਂ ਐਂ ਖਿੱਚ ਕੇ ਇਹਨੂੰ ਇੱਧਰੋਂ ਦੋਨਾਂ ਸਾਈਡਾਂ ਤੋਂ ਲਾਉਂਦੇ ਹਾਂ ਨਾ, ਫਿਰ ਵਿੱਚ ਤੁਰ ਜਾਂਦਾ। ਬਸ ਆਪਾਂ ਵਿਚਾਲਿਓਂ ਜਿਹੜੀ ਹੈ ਗਲਾਈ ਪਾ ਕੇ ਲਓ ਜੀ, ਚਾਰੇ ਆਪਾਂ ਜਿਹੜੇ ਪਲੇਟ ਨੇ ਇਸ ਤਰ੍ਹਾਂ ਪਾ ਕੇ ਤਿਆਰ ਕਰ ਲਏ ਨੇ। ਸਾਈਡਾਂ ਤੋਂ ਆਪਾਂ ਆਹ ਵਾਲਾ ਧਾਗਾ ਜਿਹੜਾ ਇਸ ਤਰ੍ਹਾਂ ਵੱਟ ਜੇ ਪਏ ਵਾਲਾ, ਇਹ ਜ਼ਰੂਰ ਛੱਡਣਾ ਹੈਗਾ। ਇਹਨੂੰ ਤੁਸੀਂ ਥੋੜ੍ਹਾ ਜਿਹਾ ਛੋਟਾ ਕਰ ਸਕਦੇ ਹੋ, ਕੋਈ ਚੱਕਰ ਨਹੀਂ, ਇਹ ਕਦੇ ਵੀ ਨਹੀਂ ਉੱਧੜਦਾ। ਇਸ ਤਰ੍ਹਾਂ ਵਲ ਪੈ ਕੇ ਇਹ ਦੋਨੇ ਪਾਸੇ ਪੱਕੇ ਹੋ ਜਾਂਦੇ ਨੇ, ਇਹ ਸਿਲਾਈ ਬਿਲਕੁਲ ਨਹੀਂ ਉੱਧੜਦੀ। ਤੇ ਇਹ ਆਪਣੇ ਚਾਰੇ ਪਲੇਟ ਪੈ ਗਏ ਨੇ। ਅੰਦਰਲੀ ਸਾਈਡ ਤੋਂ ਇਸ ਤਰ੍ਹਾਂ ਦੇ ਲੱਗਦੇ ਨੇ ਤੇ ਬਾਹਰਲੀ ਸਾਈਡ ਤੋਂ ਵੀ ਬਹੁਤ ਵਧੀਆ ਇਹ ਪਲੇਟ ਰਹਿੰਦਾ ਹੈਗਾ। ਜਿੰਨੀ ਮਰਜ਼ੀ ਟਾਈਟ ਸੂਟ ਹੋਵੇ, ਇਸ ਤਰ੍ਹਾਂ ਖਿੱਚ ਕੇ ਇਹ ਕਦੇ ਵੀ ਨਹੀਂ ਛਿੱਜਦਾ। ਹੁਣ ਆਪਾਂ ਆਹ ਵਾਲੀਆਂ ਪਲੋਈਆਂ ਪਾ ਕੇ ਦੱਸਦੇ ਹਾਂ ਤੁਹਾਨੂੰ। ਆਹ ਵਾਲੀ ਪਲੋਈ ਹੈ ਜਿਹੜੀ, ਇਹਨੂੰ ਵੀ ਆਪਾਂ ਇਸ ਤਰ੍ਹਾਂ ਫੜਨਾ ਨਿਸ਼ਾਨ ਤੋਂ ਤੇ ਇੱਥੇ ਲਾ ਕੇ ਨਾ ਪੈਰ ਪੈਰ ਦੇ ਨਿਸ਼ਾਨ ਤੇ ਤੇ ਇਧਰੋਂ ਬਰੀਕ ਕਰ ਦੇਣਾ, ਬਿਲਕੁਲ ਬਰੀਕ ਉਤਾਰਨਾ ਗਾ ਤੇ ਬਹੁਤ ਸੋਹਣੀ ਫਿਟਿੰਗ ਆਊਗੀ। ਇਸ ਤਰ੍ਹਾਂ ਇੱਕ ਪੈਰ ਤੋਂ ਥੋੜਾ ਜਿਹਾ ਵੱਧ ਰੱਖਣਾ ਆਪਾਂ ਦੋ ਪੁਆਇੰਟ, ਨਾ ਫਿਰ ਮੋਢੇ 'ਚ ਝੋਲ ਆਵੇ। ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਬਰੀਕ ਕਰਕੇ ਲਾਹ ਲਿਆ ਤੇ ਇਧਰੋਂ ਵੀ ਆਪਾਂ ਜਿਹੜੇ ਇਹ ਵੱਟ ਚੜਾ ਕੇ ਹਨਾ, ਮਸ਼ੀਨ ਜਿਵੇਂ ਵੱਟ ਪਾ ਦਿੰਦੀ ਹੈ, ਇਹ ਬਹੁਤ ਪੱਕਾ ਹੋ ਜਾਂਦਾ ਮੁੜ ਕੇ ਨਹੀਂ ਇਹ। ਹੁਣ ਹੁਣ ਦੂਜੀ ਵਾਰ ਵੀ ਆਪਾਂ ਆਹੀ ਪਲੋਈ ਚੱਕਣੀ ਹੈ ਤਾਂ ਕਿ ਆਪਣੀਆਂ ਇੱਕੋ ਜਿਹੀਆਂ ਪੈ ਜਾਣ ਦੋਨੇ, ਫਿਰ ਦੂਜੀਆਂ ਦੋਨੇ ਇਕੱਠੀਆਂ ਪਾ ਲੈਣੀਆਂ ਨੇ। ਆਹ ਵਾਲਾ ਪਲੇਟ ਹੈ ਜਿਹੜਾ ਹਨਾ, ਇਹ ਪਲੇਟ ਕੋਈ ਵੀ ਹੈ, ਆਹ ਵਾਲਾ ਆਹ ਵਾਲਾ ਚਾਹੇ ਦੀ ਆਏ, ਇਹਨੂੰ ਇੰਨਾ ਹੀ ਬਰੀਕ ਚੱਕਣਾ ਤਾਂ ਕਿ ਆਪਣੀ ਅੱਗੋਂ ਕੱਪੜਾ ਜਾਂ ਨਾ ਇਕੱਠਾ ਨਾ ਹੋਵੇ। ਇਹ ਮੋਟਾ ਸਾਰਾ ਨਹੀਂ ਇੱਥੋਂ ਬਣਾ ਕੇ ਲਾਉਣਾ, ਇਸ ਤਰ੍ਹਾਂ ਬਰੀਕ ਬਿਲਕੁਲ ਦੇਖ ਲਓ ਤੁਸੀਂ ਨੇੜੇ ਤੋਂ। ਆਪਣੇ ਪਲੋਈਆਂ ਸਾਰੀਆਂ ਹੀ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਨੇ। ਇਸ ਤਰਫ ਤੋਂ ਇੰਨਾ ਹੌਲੀ ਹੌਲੀ ਕਰਕੇ ਆਪਾਂ ਇਸ ਤਰ੍ਹਾਂ ਲਾ ਲਏ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਲੇਟ ਜਿਹੜੇ ਨੇ ਪਾ ਲੈਣੇ ਨੇ ਆਹ ਵਾਲੇ। ਜੇ ਤੁਸੀਂ ਆਹ ਵਾਲਾ ਪਲੇਟ ਪਹਿਲਾਂ ਪਾਉਣੇ ਸਟਾਰਟ ਕੀਤੇ ਨੇ ਤਾਂ ਦੋਨੇ ਆਹ ਪਾਇਓ, ਨਹੀਂ ਤੇ ਦੋਨੇ ਉਹ ਪਾਇਓ, ਫਿਰ ਪਤਾ ਰਹਿੰਦਾ ਨਾਲ ਦੀ ਨਾਲ ਵੀ ਆਪਣਾ ਉਹ ਪਲੇਟ ਤੇ ਆਪਾਂ ਕਿੰਨਾ ਕੁ ਮਾਰਜਨ ਚੱਕਿਆ ਹੈਗਾ। ਸੇਮ ਮਾਰਜਨ ਦੇ ਨਾਲ ਆਪਾਂ ਇਹ ਵੀ ਪਲੇਟ ਜਿਹੜਾ ਪਾ ਲੈਣਾ। ਜਿੰਨੀ ਤੁਸੀਂ ਅੱਗੇ ਤੋਂ ਬਰੀਕ ਪਲੋਈ ਪਾਓਗੇ, ਉਨੇ ਹੀ ਤੁਹਾਡੇ ਸੂਟ ਸੋਹਣੇ ਸੀਪਦੇ ਨੇ। ਜੇ ਤੁਸੀਂ ਆਪ ਸਿਉਂਦੇ ਤਾਂ ਵੀ ਬਹੁਤ ਸੋਹਣੇ ਲੱਗਦੇ ਨੇ ਤੇ ਜੇ ਤੁਸੀਂ ਕਿਸੇ ਤੋਂ ਸਵਾਉਂਦੇ ਹੋ, ਕਿਸੇ ਦੇ ਸਿਉਂਦੇ ਹੋ ਜਾਂ ਕਿਸੇ ਤੋਂ ਸਵਾਉਂਦੇ ਹੋ, ਤਾਂ ਇਸੇ ਤਰੀਕੇ ਦੇ ਨਾਲ ਤੁਹਾਡੇ ਸੂਟ ਸੀਪੇ ਹੋਣੇ ਚਾਹੀਦੇ ਨੇ। ਜਦੋਂ ਫਿਟਿੰਗ ਸਹੀ ਨਹੀਂ ਆਉਂਦੀ, ਆਪਾਂ ਨੂੰ ਵੇਖ ਲੈਣਾ ਚਾਹੀਦਾ ਜੇ ਵੀ ਕਿਵੇਂ ਪਲੇਟ ਪਾਏ ਹੋਏ ਨੇ।
ਲਓ ਜੀ, ਇਹ ਆਪਣੀ ਵੱਖੀ ਵਾਲੀ ਜਿਹੜੀ ਪਲੋਈ ਹੈ ਉਹ ਆਪਾਂ ਪਾਈ ਹੈ ਇਸ ਤਰੀਕੇ ਦੇ ਨਾਲ। ਇਹ ਵੀ ਇੰਨੀ ਬਰੀਕ ਚੱਕਣੀ ਹੈ। ਆ ਦੇਖੋ, ਠੀਕ ਹੈ ਜੀ। ਜੇ ਤੁਸੀਂ ਸਿੱਧਾ ਕਰੋਗੇ ਤਾਂ ਬਿਨਾਂ ਪ੍ਰੈਸ ਤੋਂ ਹੀ ਤੁਹਾਡੇ ਜਿਹੜੇ ਕੋਨੇ ਨੇ ਐਨ ਨਿਕਲ ਜਾਣਗੇ। ਇਹ ਨਹੀਂ ਵੀ ਆਪਾਂ ਪ੍ਰੈਸ ਮਾਰ ਕੇ ਕੱਢਾਂਗੇ। ਤਾਂ ਦੇਖੋ, ਪਤਾ ਹੀ ਨਹੀਂ ਲੱਗਦਾ ਵੀ ਕੱਪੜਾ ਕਿੱਥੋਂ ਚੱਕਿਆ ਸੀ ਤੇ ਕਿੱਥੋਂ ਛੱਡਿਆ ਸੀ। ਇਸ ਤਰ੍ਹਾਂ ਦੀਆਂ ਤੁਹਾਡੀਆਂ ਪਲੋਈਆਂ ਪੈ ਕੇ ਇੱਥੋਂ ਤਿਆਰ ਹੋਣਗੀਆਂ। ਇੱਥੋਂ ਫਿਰ ਨਾ ਝੋਲ ਨਹੀਂ ਪੈਂਦੇ। ਇਹ ਝੋਲ ਇਸੇ ਕਰਕੇ ਨਹੀਂ ਪੈਂਦੇ ਜਿਹੜਾ ਆਪਾਂ ਬਰੀਕ ਟਾਂਕਾ ਚੱਕਦੇ ਹਾਂ। ਆਹ ਦੇਖੋ, ਦੋਨੇ ਪਾਸੇ ਬਹੁਤ ਵਧੀਆ ਫਿਟਿੰਗ ਆਉਂਦੀ ਹੈ। ਫਿਟਿੰਗ ਤੋਂ ਬਾਅਦ ਚ ਆਪਾਂ ਤੁਹਾਨੂੰ ਕਮੀਜ਼ ਦਿਖਾਉਣੀ ਆ, ਕਿਉਂਕਿ ਹਜੇ ਇਹਦੇ ਗਲੇ ਲਾਉਣੇ ਨੇ। ਇੱਧਰ ਆਪਾਂ ਬੁਕਰਮ ਵਾਲਾ ਗਲਾ ਲਾਵਾਂਗੇ, ਦੂਸਰੇ ਪਾਸੇ ਆਪਾਂ ਲੀਰ ਕੱਟਣ ਕੱਟ ਕੇ ਲਾਵਾਂਗੇ ਤੇ ਆਪਾਂ ਤੁਹਾਨੂੰ ਪੂਰਾ ਇਹ ਬਣਾ ਕੇ ਫਿਰ ਦਿਖਾਉਣੇ ਆ।